ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਚਰਚਾ ਕਰਾਂਗੇ ਕਿ ਪਾਠ ਕਰਦਿਆਂ ਸਮੇਂ ਸਾਨੂੰ ਕਿਹੜੀਆਂ ਨਿਸ਼ਾਨੀਆਂ ਮਹਿਸੂਸ ਹੁੰਦੀਆਂ ਹਨ ਅਤੇ ਜੇਕਰ ਪਾਠ ਕਰਦੇ ਸਮੇਂ ਮਨ ਭਟਕਦਾ ਹੈ ਜਾਂ ਉਬਾਸੀਆਂ ਆਉਂਦੀਆਂ ਹਨ ਤਾਂ ਉਸ ਦਾ ਕੀ ਕਾਰਨ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਮਨ ਦਾ ਯੁੱਧ ਅਤੇ ਨਾਮ ਦੀ ਸ਼ਕਤੀ। ਇੱਕ ਵਾਰ ਦੀ ਗੱਲ ਹੈ, ਇੱਕ ਨੌਜਵਾਨ ਸਿੱਖ ਦੇ ਮਨ ਵਿੱਚ ਬਹੁਤ ਉਥਲ-ਪੁਥਲ ਚੱਲ ਰਹੀ ਸੀ। ਉਹ ਜਦੋਂ ਵੀ ਨਿਤਨੇਮ ਕਰਨ ਬੈਠਦਾ ਜਾਂ ਵਾਹਿਗੁਰੂ ਦਾ ਸਿਮਰਨ ਕਰਨ ਦੀ ਕੋਸ਼ਿਸ਼ ਕਰਦਾ, ਉਸ ਦੇ ਮਨ ਵਿੱਚ ਦੁਨੀਆ ਭਰ ਦੇ ਫਾਲਤੂ ਵਿਚਾਰ, ਆਲਸ ਅਤੇ ਉਬਾਸੀਆਂ ਘੇਰਾ ਪਾ ਲੈਂਦੀਆਂ। ਉਸ ਨੂੰ ਲੱਗਦਾ ਜਿਵੇਂ ਕੋਈ ਕਾਲੀ ਛਾਂ ਉਸ ਨੂੰ ਸਿਮਰਨ ਤੋਂ ਦੂਰ ਖਿੱਚ ਰਹੀ ਹੋਵੇ। ਇੱਕ ਦਿਨ ਉਹ ਇੱਕ ਪੂਰਨ ਗੁਰਸਿੱਖ ਮਹਾਂਪੁਰਖਾਂ ਕੋਲ ਗਿਆ ਅਤੇ ਆਪਣੀ ਦੁਬਿਧਾ ਦੱਸੀ। ਉਸ ਨੇ ਕਿਹਾ, "ਬਾਬਾ ਜੀ, ਜਦੋਂ ਮੈਂ ਪਾਠ ਕਰਦਾ ਹਾਂ, ਮੈਨੂੰ ਨੀਂਦ ਆਉਣ ਲੱਗਦੀ ਹੈ ਅਤੇ ਮਨ ਭਟਕ ਜਾਂਦਾ ਹੈ। ਅਜਿਹਾ ਕਿਉਂ ਹੁੰਦਾ ਹੈ, ਬਾਬਾ ਜੀ?" ਬਾਬਾ ਜੀ ਨੇ ਮੁਸਕਰਾ ਕੇ ਕਿਹਾ, "ਬੇਟਾ, ਇਹ ਸਿਰਫ਼ ਤੇਰੇ ਨਾਲ ਨਹੀਂ, ਹਰ ਉਸ ਇਨਸਾਨ ਨਾਲ ਹੁੰਦਾ ਹੈ ਜੋ ਅਧਿਆਤਮਿਕ ਰਸਤੇ 'ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਇਸ ਨੂੰ ਤੂੰ ਇੰਝ ਸਮਝ। ਜਦੋਂ ਅਸੀਂ ਨਾਮ ਜਪਣ ਬੈਠਦੇ ਹਾਂ ਤਾਂ ਸਾਡੇ ਅੰਦਰ ਦੇ ਪੁਰਾਣੇ ਮਾੜੇ ਸੰਸਕਾਰ ਅਤੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਡਰ ਜਾਂਦੇ ਹਨ ਅਤੇ ਸਾਨੂੰ ਅਕਾ ਦਿੰਦੇ ਹਨ। ਪਰ ਬੇਟਾ, ਤੈਨੂੰ ਇਹ ਨਹੀਂ ਪਤਾ ਕਿ ਜਦੋਂ ਤੂੰ ਇੱਕ ਵਾਰ ਵੀ ਸੱਚੇ ਮਨ ਨਾਲ ਵਾਹਿਗੁਰੂ ਕਹਿੰਦਾ ਹਾਂ, ਤਾਂ ਤੇਰੇ ਪਿੱਛੇ ਅਕਾਲ ਪੁਰਖ ਦੀਆਂ ਰੂਹਾਨੀ ਸ਼ਕਤੀਆਂ ਅਤੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਇੱਕ ਢਾਲ ਬਣ ਕੇ ਖੜ੍ਹੀਆਂ ਹੋ ਜਾਂਦੀਆਂ ਹਨ। ਉਹ ਤੇਰੀ ਅਰਦਾਸ ਅਤੇ ਸਿਮਰਨ ਦੀ ਸੁਰੱਖਿਆ ਕਰਦੇ ਹਨ।" ਬਾਬਾ ਜੀ ਨੇ ਸਮਝਾਇਆ ਕਿ ਭਾਵੇਂ ਮਨ ਭਟਕੇ, ਭਾਵੇਂ ਉਬਾਸੀਆਂ ਆਉਣ, ਪਰ ਤੂੰ ਬੈਠਣਾ ਨਹੀਂ ਛੱਡਣਾ। ਜੇ ਤੂੰ ਲਗਾਤਾਰ ਅਭਿਆਸ ਕਰੇਂਗਾ ਤਾਂ ਇੱਕ ਦਿਨ ਉਹ ਕਾਲੇ ਪਰਛਾਵੇਂ, ਬੁਰੇ ਵਿਚਾਰ ਹਾਰ ਜਾਣਗੇ ਅਤੇ ਤੇਰੇ ਅੰਦਰ ਸਿਰਫ਼ ਨਾਮ ਦਾ ਪ੍ਰਕਾਸ਼ ਹੀ ਰਹਿ ਜਾਵੇਗਾ। ਇੱਕ ਹੋਰ ਬਹੁਤ ਹੀ ਡੂੰਘੀ ਅਤੇ ਪ੍ਰੇਰਣਾਦਾਇਕ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਤੁਹਾਨੂੰ ਦੱਸਦੀ ਹੈ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਾਡੇ ਆਲੇ-ਦੁਆਲੇ ਅਸਲ ਵਿੱਚ ਕੀ ਵਾਪਰਦਾ ਹੈ। ਇੱਕ ਵਾਰ ਇੱਕ ਜਗਿਆਸੂ ਨੇ ਆਪਣੇ ਗੁਰੂ ਤੋਂ ਪੁੱਛਿਆ, "ਮਹਾਰਾਜ, ਜਦੋਂ ਮੈਂ ਸਿਮਰਨ ਕਰਦਾ ਹਾਂ ਤਾਂ ਮੈਨੂੰ ਬਹੁਤ ਜ਼ਿਆਦਾ ਉਬਾਸੀਆਂ ਕਿਉਂ ਆਉਂਦੀਆਂ ਹਨ? ਮੇਰਾ ਮਨ ਇੰਨਾ ਕਿਉਂ ਭਟਕਦਾ ਹੈ ਕਿ ਮੈਨੂੰ ਲੱਗਦਾ ਹੈ ਜਿਵੇਂ ਕੋਈ ਮੈਨੂੰ ਰੋਕ ਰਿਹਾ ਹੋਵੇ?"
ਗੁਰੂ ਜੀ ਨੇ ਬਹੁਤ ਹੀ ਸੁੰਦਰ ਉੱਤਰ ਦਿੱਤਾ। ਗੁਰੂ ਜੀ ਨੇ ਕਿਹਾ, ਬੇਟਾ, ਸਾਡੇ ਅੰਦਰ ਜਨਮਾਂ-ਜਨਮਾਂ ਦੇ ਪਾਪਾਂ ਅਤੇ ਮਾੜੇ ਵਿਚਾਰਾਂ ਦਾ ਇੱਕ ਧੂੰਆਂ ਇਕੱਠਾ ਹੋਇਆ ਹੁੰਦਾ ਹੈ। ਜਦੋਂ ਤੂੰ ਨਾਮ ਦਾ ਦੀਵਾ ਜਗਾਉਣ ਦੀ ਕੋਸ਼ਿਸ਼ ਕਰਦਾ ਹੈਂ, ਤਾਂ ਇਹ ਕਾਲੇ ਪਰਛਾਵੇਂ, ਮਾੜੀਆਂ ਸ਼ਕਤੀਆਂ ਡਰ ਜਾਂਦੀਆਂ ਹਨ। ਉਹ ਜਾਣਦੇ ਹਨ ਕਿ ਜੇ ਨਾਮ ਦਾ ਪ੍ਰਕਾਸ਼ ਹੋ ਗਿਆ ਤਾਂ ਉਹਨਾਂ ਨੂੰ ਭੱਜਣਾ ਪਵੇਗਾ। ਇਸ ਲਈ ਉਹ ਤੇਰੇ ਉੱਤੇ ਆਲਸ ਅਤੇ ਨੀਂਦ ਦਾ ਹਮਲਾ ਕਰਦੇ ਹਨ ਤਾਂ ਜੋ ਤੂੰ ਰੁਕ ਜਾਵੇਂ। ਪਰ ਦੂਜੇ ਪਾਸੇ ਜਿਵੇਂ ਹੀ ਤੂੰ ਪਹਿਲਾ ਅੱਖਰ ਵਾਹਿਗੁਰੂ ਬੋਲਦਾ ਹੈਂ, ਅਕਾਲ ਪੁਰਖ ਦੀਆਂ ਨੂਰੀ ਰੂਹਾਂ ਅਤੇ ਤੇਰੇ ਵੱਡਿਆਂ ਪੁਰਖਿਆਂ ਦੀਆਂ ਅਸੀਸਾਂ ਤੇਰੇ ਪਿੱਛੇ ਇੱਕ ਚਿੱਟੇ ਪ੍ਰਕਾਸ਼ ਵਾਂਗ ਖੜ੍ਹੀਆਂ ਹੋ ਜਾਂਦੀਆਂ ਹਨ। ਉਹ ਰੂਹਾਂ ਤੇਰੇ ਸਿਰ 'ਤੇ ਹੱਥ ਰੱਖ ਕੇ ਖੜ੍ਹੀਆਂ ਹਨ। ਉਹ ਤੈਨੂੰ ਹੱਲਾਸ਼ੇਰੀ ਦਿੰਦੀਆਂ ਹਨ ਕਿ ਉੱਠ, ਹਿੰਮਤ ਨਾ ਹਾਰ, ਅਸੀਂ ਤੇਰੇ ਨਾਲ ਹਾਂ। ਜਿਵੇਂ-ਜਿਵੇਂ ਤੂੰ ਪਾਠ ਜਾਰੀ ਰੱਖਦਾ ਹੈਂ, ਉਹ ਕਾਲੇ ਪਰਛਾਵੇਂ ਹੌਲੀ-ਹੌਲੀ ਧੂੰਏਂ ਵਾਂਗ ਉੱਡ ਜਾਂਦੇ ਹਨ ਅਤੇ ਉਹ ਪ੍ਰਕਾਸ਼ਵਾਨ ਬਜ਼ੁਰਗ ਰੂਹਾਂ ਤੇਰੇ ਮਨ ਵਿੱਚ ਸ਼ਾਂਤੀ ਭਰ ਦਿੰਦੀਆਂ ਹਨ। ਫਿਰ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਸਿਰਫ਼ ਪ੍ਰਕਾਸ਼ ਹੀ ਰਹਿ ਜਾਂਦਾ ਹੈ। ਸਿਮਰਨ ਕਰਨਾ ਇੱਕ ਯੁੱਧ ਹੈ। ਉਬਾਸੀਆਂ ਆਉਣਾ ਇਸ ਗੱਲ ਦਾ ਸਬੂਤ ਹੈ ਕਿ ਤੇਰਾ ਨਾਮ ਅੰਦਰ ਜਾ ਕੇ ਕੰਮ ਕਰ ਰਿਹਾ ਹੈ ਅਤੇ ਗੰਦਗੀ ਨੂੰ ਬਾਹਰ ਕੱਢ ਰਿਹਾ ਹੈ। ਬੱਸ ਰੁਕਣਾ ਨਹੀਂ, ਕਿਉਂਕਿ ਗੁਰੂ ਸਾਹਿਬ ਦੀਆਂ ਸ਼ਕਤੀਆਂ ਹਮੇਸ਼ਾ ਤੇਰੇ ਪਿੱਛੇ ਸਹਾਰਾ ਬਣ ਕੇ ਖੜ੍ਹੀਆਂ ਹਨ। ਗੁਰੂ ਦਾ ਸ਼ਬਦ ਰਖਵਾਰੇ ਚੌਗਿਰਦ ਹਮਾਰੇ। ਗੁਰੂ ਦਾ ਸ਼ਬਦ ਸਾਡਾ ਰਾਖਾ ਹੈ, ਜੋ ਸਾਡੇ ਚਾਰੇ ਪਾਸੇ ਪਹਿਰਾ ਦਿੰਦਾ ਹੈ। ਜਦੋਂ ਅਸੀਂ ਕਿਸੇ ਗੰਦੇ ਕਮਰੇ ਵਿੱਚ ਝਾੜੂ ਮਾਰਦੇ ਹਾਂ, ਤਾਂ ਸਭ ਤੋਂ ਪਹਿਲਾਂ ਬਹੁਤ ਸਾਰੀ ਮਿੱਟੀ ਘੱਟਾ ਉੱਡਦੀ ਹੈ। ਉਹ ਮਿੱਟੀ ਪਹਿਲਾਂ ਵੀ ਉੱਥੇ ਹੀ ਸੀ, ਪਰ ਝਾੜੂ ਮਾਰਨ ਨਾਲ ਉਹ ਦਿਖਾਈ ਦੇਣ ਲੱਗ ਪਈ। ਐਸੇ ਤਰ੍ਹਾਂ ਜਦੋਂ ਤੂੰ ਨਾਮ ਜਪਦਾ ਹੈਂ, ਤੇਰੇ ਅੰਦਰ ਦੇ ਵਿਕਾਰ, ਉਹ ਕਾਲੇ ਪਰਛਾਵੇਂ ਤੜਫਦੇ ਹਨ, ਉਹ ਉਬਾਸੀਆਂ ਅਤੇ ਬੁਰੇ ਵਿਚਾਰਾਂ ਦੇ ਰੂਪ ਵਿੱਚ ਬਾਹਰ ਨਿਕਲਦੇ ਹਨ। ਇਹ ਇਸ ਗੱਲ ਦਾ ਸਬੂਤ ਹੈ ਕਿ ਤੇਰਾ ਨਾਮ ਦਾ ਝਾੜੂ ਕੰਮ ਕਰ ਰਿਹਾ ਹੈ। ਮਹਾਂਪੁਰਖਾਂ ਨੇ ਅੱਗੇ ਕਿਹਾ, ਤੈਨੂੰ ਲੱਗਦਾ ਹੈ ਕਿ ਤੂੰ ਇਕੱਲਾ ਬੈਠਾ ਹੈਂ, ਪਰ ਅਸਲ ਵਿੱਚ ਜਦੋਂ ਕੋਈ ਜੀਵ ਸੱਚੇ ਮਨ ਨਾਲ ਗੁਰਬਾਣੀ ਪੜ੍ਹਦਾ ਹੈ, ਤਾਂ ਪੁਰਾਤਨ ਸ਼ਹੀਦ ਸਿੰਘ ਅਤੇ ਗੁਰਮੁਖ ਰੂਹਾਂ ਉੱਥੇ ਹਾਜ਼ਰ ਹੋ ਜਾਂਦੀਆਂ ਹਨ। ਜਿਵੇਂ ਤੁਹਾਨੂੰ ਉੱਤੇ ਤਸਵੀਰ ਵਿੱਚ ਦਿਖ ਰਿਹਾ ਹੈ, ਚਿੱਟੇ ਬਸਤਰਾਂ ਵਾਲੇ ਬਜ਼ੁਰਗ ਦਿਖਾਈ ਦੇ ਰਹੇ ਹਨ। ਉਹ ਤੇਰੇ ਆਲੇ-ਦੁਆਲੇ ਇੱਕ ਸੁਰੱਖਿਆ ਚੱਕਰ ਬਣਾ ਲੈਂਦੇ ਹਨ ਤਾਂ ਜੋ ਕੋਈ ਗੰਦੀ ਸ਼ਕਤੀ ਤੇਰੀ ਬੰਦਗੀ ਵਿੱਚ ਵਿਘਨ ਨਾ ਪਾ ਸਕੇ।
ਉਹਨਾਂ ਨੇ ਕਿਹਾ, "ਬੱਸ ਤੂੰ ਆਪਣਾ ਪਾਠ ਜਾਰੀ ਰੱਖ। ਉਹ ਕਾਲੀਆਂ ਸ਼ਕਤੀਆਂ ਸਿਰਫ਼ ਪਰਛਾਵੇਂ ਹਨ, ਪਰ ਤੇਰੇ ਪਿੱਛੇ ਖੜ੍ਹੀਆਂ ਰੂਹਾਂ ਸੱਚਾ ਪ੍ਰਕਾਸ਼ ਹਨ। ਪ੍ਰਕਾਸ਼ ਅੱਗੇ ਹਨੇਰਾ ਕਦੇ ਨਹੀਂ ਟਿਕ ਸਕਦਾ।" ਅਸੀਂ ਇਕੱਲੇ ਕਦੇ ਨਹੀਂ ਹੁੰਦੇ। ਜਦੋਂ ਅਸੀਂ ਗੁਰੂ ਵੱਲ ਇੱਕ ਕਦਮ ਵਧਾਉਂਦੇ ਹਾਂ, ਤਾਂ ਗੁਰੂ ਦੀਆਂ ਰੂਹਾਨੀ ਫੌਜਾਂ ਸਾਡੀ ਮਦਦ ਲਈ ਪਹਿਲਾਂ ਹੀ ਖੜ੍ਹੀਆਂ ਹੁੰਦੀਆਂ ਹਨ। ਚਰਨ ਕਮਲ ਪ੍ਰਭ ਕੇ ਨਿਤ ਧਿਆਵਹੁ, ਸਗਲ ਮਨੋਰਥ ਹਰਿ ਕੇ ਗੁਣ ਗਾਵਹੁ। ਪ੍ਰਭ ਦੇ ਗੁਣ ਗਾਉਂਦੇ ਰਹੋ, ਮਾੜੀਆਂ ਸ਼ਕਤੀਆਂ, ਸੋਚਾਂ ਆਪੇ ਦੂਰ ਹੋ ਜਾਣਗੀਆਂ। ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।